ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਜਿਹੜੀਆਂ ਗਲੀਆਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਜੱਦੀ ਘਰ ਆ, ਜਿੱਥੇ ਇਤਿਹਾਸ ਦੇ ਵਿੱਚ ਤੋੜ ਮਰੋੜ ਹੋ ਰਹੀ ਆ। ਕਿਤੇ ਕਿੱਥੇ ਦੱਸਿਆ ਜਾ ਰਿਹਾ, ਕੋਈ ਇਤਿਹਾਸਕਾਰ ਹੈ ਜਿਹੜਾ ਜਨਮ ਸਥਾਨ ਹੈ ਜਿਹੜਾ ਕਿਤੇ ਦੱਸਦਾ, ਪਰ ਅੱਜ ਤੁਹਾਨੂੰ ਜਿਹੜਾ ਭਗਤ ਨਾਮਦੇਵ ਜੀਆਂ ਦਾ ਅਸਲੀ ਅਸਥਾਨ ਆ, ਭਗਤ ਨਾਮਦੇਵ ਜੀਆਂ ਦਾ ਜੱਦੀ ਘਰ ਆ, ਉਸ ਜੱਦੀ ਘਰ ਦੇ ਆਪਾਂ ਤੁਹਾਨੂੰ ਅੱਜ ਦਰਸ਼ਨਾਂ ਦੇ ਲਈ ਲੈ ਕੇ ਆਏ ਆ ਜੀ। ਇਸ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ ਅਤੇ ਕਿੱਥੋਂ ਦੇਖੀ ਹੈ ਤੁਸੀਂ ਵੀਡੀਓ ਇਹ ਆਪਣਾ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡਾ ਸਪੈਸ਼ਲ ਧੰਨਵਾਦ ਹੈ ਜਿਹੜਾ ਕਰ ਸਕੀਏ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕੋਈ ਇਤਿਹਾਸਕਾਰ ਕਿੱਥੇ ਦੱਸਦਾ, ਕੋਈ ਕਿੱਥੇ ਦੱਸਦਾ। ਮਹਾਰਾਸ਼ਟਰ ਦੇ ਹੰਗੋਲੀ ਜ਼ਿਲ੍ਹੇ ਦੇ ਵਿੱਚ ਨਰਸੀ ਪਿੰਡ ਪੈਂਦਾ, ਜਿਸ ਦਾ ਨਾਮ ਨਰਸੀ ਨਾਮਦੇਵ ਦੇ ਨਾਂ ਦੇ ਉੱਪਰ ਬਹੁਤ ਮਸ਼ਹੂਰ ਹੈ। ਜਿਹੜਾ ਅਸਲੀ ਹੈ ਜਿਹੜਾ ਜਨਮ ਸਥਾਨ, ਉਹ ਤੁਹਾਨੂੰ ਆਪਾਂ ਦਰਸ਼ਨ ਹੈ ਜਿਹੜਾ ਕਰਵਾ ਰਹੇ ਹਾਂ। ਇਹ ਉਹ ਗਲੀਆਂ ਨੇਗੀਆਂ ਜਿੱਥੇ ਕਿਤੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਖੇਡਦੇ ਹੋਣਗੇ ਤੇ ਆਪਣੇ ਚਮਤਕਾਰ ਦਿਖਾਉਂਦੇ ਹੋਣਗੇ। ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛੱਪਰੀ? ਭਗਤ ਨਾਮਦੇਵ ਜੀ ਜਦੋਂ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਗਏ ਤਾਂ ਉਹਨਾਂ ਦੀ ਛੱਪਰੀ ਆ ਜਿਹੜੀ ਬਿਲਕੁਲ ਟੁੱਟੀ ਹੋਈ ਸੀ, ਤੇ ਅਕਾਲ ਪੁਰਖ ਪ੍ਰਭੂ ਕਹਿ ਲਈਏ, ਅਕਾਲ ਪੁਰਖ ਮਹਾਰਾਜ ਨੇ ਦੇਖਿਆ ਕਿ ਮੇਰਾ ਭਗਤ ਹੈ ਜਿਹੜਾ ਉਸ ਦੇ ਕੋਲ ਰਹਿਣ ਦੇ ਲਈ ਵੀ ਕੋਈ ਜਗ੍ਹਾ ਨਹੀਂ ਹੈ, ਤਾਂ ਅਕਾਲ ਪੁਰਖ ਨੇ ਆਪਣੀ ਸ਼ਕਤੀ ਦੇ ਨਾਲ ਜਿਹੜੀ ਨਾਮਦੇਵ ਜੀ ਦੀ ਛੱਪਰੀ ਹੈ ਜਿਹੜੀ ਬਣਾਈ, ਤੇ ਅੱਜ ਉਹ ਅਸਥਾਨ ਹੈ ਜਿਹੜਾ ਜਿੱਥੇ ਭਗਤ ਨਾਮਦੇਵ ਜੀ ਦਾ ਜਨਮ ਹੋਇਆ ਸੀ, ਉਹ ਸਥਾਨ ਅੱਜ ਵੀ ਮੌਜੂਦ ਹੈ ਜੀ। ਤੁਸੀਂ ਬਹੁਤ ਜ਼ਿਆਦਾ ਭਾਗਾਂ ਵਾਲੇ ਹੋ ਜਿਹੜੇ ਸ਼ੇਅਰ ਕਰੋਗੇ ਤੇ ਵਾਹਿਗੁਰੂ ਜੀ ਲਿਖ ਕੇ ਜਿਹੜਾ ਕਮੈਂਟ ਕਰੋਗੇ। ਇਹਨਾਂ ਗਲੀਆਂ ਦੇ ਵਿੱਚ ਹੀ ਆ ਕੇ ਮਹਿਸੂਸ ਹੁੰਦਾ ਹੈ ਕਿ ਸੱਚਮੁੱਚ ਭਗਤ ਨਾਮਦੇਵ ਜੀ ਇਹਨਾਂ ਗਲੀਆਂ ਦੇ ਵਿੱਚ ਘੁੰਮੇ ਫਿਰੇ ਹੋਣੇ, ਛੋਟੇ ਹੁੰਦੇ ਇੱਥੇ ਰਹੇ ਹੋਣੇ।
ਬਹੁਤ ਜ਼ਿਆਦਾ ਚੰਗਾ ਜਿਹੜਾ ਲੱਗ ਰਿਹਾ, ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਜੋ ਆਸ-ਪਾਸ ਦੇ ਘਰ ਨੇ, ਉਹ ਘਰ ਸਾਰੇ ਛੀਂਬਿਆਂ ਦੇ ਨੇ ਜੀ। ਛੀਪੇ ਕੇ ਜਨਮ ਮੇ ਕਾਹੇ ਆਇਆ। ਜਦੋਂ ਭਗਵਾਨ ਦੇ ਕੋਲ ਪਹੁੰਚੇ ਨੇ ਬਾਬਾ ਨਾਮਦੇਵ ਜੀ, ਦਰਵਾਜ਼ਾ ਖੜਕਾਇਆ, ਪੁੱਛਿਆ, ਅਰੇ ਕੌਣ? ਜੀ ਮੈਂ ਨਾਮਾ। ਇਸ ਲਈ ਆਪਣੇ ਪੇਜ ਦਾ ਨਾਮ ਇੱਕ ਦਾ Gagani nama ਵੀ ਰੱਖਿਆ ਹੋਇਆ, ਚੈਨਲ ਦਾ ਨਾਮ। ਨਵੇਂ ਹੋ ਤਾਂ ਸਬਸਕ੍ਰਾਈਬ ਫੋਲੋ ਆ ਜਿਹੜਾ ਜ਼ਰੂਰ ਕਰਿਓ ਤੇ ਨਾਲ ਸ਼ੇਅਰ ਹੈ ਜਿਹੜਾ ਉਹ ਵੀ ਜ਼ਰੂਰ ਕਰਿਓ।
ਵਾਹਿਗੁਰੂ।
ਜਨਮ ਸਥਾਨ ਭਗਤ ਨਾਮਦੇਵ ਜੀ, ਭਾਗਾਂ ਵਾਲਿਓ, ਇਹ ਹੈ ਉਹ ਇਤਿਹਾਸਕ ਜਗ੍ਹਾ, ਅੱਜ ਵੀ ਹੈ ਜਿਹੜੀ ਕੱਚੀ ਪਈ ਹੈ ਤੇ ਬਹੁਤ ਜ਼ਿਆਦਾ ਜਿਹੜੀ ਨੀਵੀਂ ਹੈ ਜਿਹੜੀ ਜਗ੍ਹਾ ਹੋ ਗਈ ਹੈ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਉਹ ਕੱਚਾ ਢਾਰਾ ਜੋ ਅੱਜ ਵੀ ਹੈ, ਦੇਖੋ ਤੁਸੀਂ, ਉਸੇ ਤਰ੍ਹਾਂ ਕੱਚਾ ਤੇ ਉਸੇ ਤਰ੍ਹਾਂ ਮਿੱਟੀ ਹੈ ਜਿਹੜੀ ਇਸ ਦੇ ਉੱਪਰ ਲੱਗੀ ਹੋਈ ਹੈ। ਤੇ ਜਿਹੜੇ ਜਿਹੜੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਬਹੁਤ ਜ਼ਿਆਦਾ ਨੀਵਾਂ ਤੇ ਅੰਦਰ ਦੀ ਹੋ ਕੇ ਲੰਘ ਕੇ ਜਿਹੜਾ ਆਉਣਾ ਪੈਂਦਾ। ਨੀਵੀਂ ਜਗ੍ਹਾ ਹੋਣ ਦੇ ਕਾਰਨ, ਕਿਉਂਕਿ ਫਿਰ ਇਤਿਹਾਸਕ ਬਹੁਤ ਪੁਰਾਣੀ ਜਗ੍ਹਾ ਹੈ, ਇਸ ਕਰਕੇ ਸੰਗਤਾਂ ਤੋਂ ਜਿਹੜਾ ਬਹੁਤ ਨੀਵਾਂ ਹੋਣ ਦੇ ਕਾਰਨ ਉਸ ਦੇ ਵਿੱਚ ਬੈਠਿਆ ਨਹੀਂ ਜਾਂਦਾ ਤੇ ਇਸੇ ਤਰ੍ਹਾਂ ਹੀ ਕੋਡੇ ਹੋ ਕੇ ਅੰਦਰ ਵੜਨਾ ਪੈਂਦਾ ਤੇ ਇਸੇ ਤਰ੍ਹਾਂ ਨਿਕਲਣਾ ਪੈਂਦਾ। ਕਿੰਨੇ ਵਧੀਆ ਉਹ ਪਲ ਹੋਣਗੇ। ਤੇ ਇੱਕ ਹੋਰ ਦੇਖੋ, ਅੱਜ ਆਪਾਂ ਵੱਡੇ ਵੱਡੇ ਘਰਾਂ ਦੇ ਵਿੱਚ ਸੁਖੀ ਨਹੀਂ ਹੈਗੇ, ਐਡੇ ਛੋਟੇ ਛੋਟੇ ਘਰਾਂ ਦੇ ਵਿੱਚ ਵੀ ਰਹਿ ਕੇ ਪ੍ਰਭੂ ਦਾ ਕਦੇ ਵੀ ਗਿਲਾ ਨਹੀਂ ਕੀਤਾ, ਜਿਹੜਾ ਭਗਤੀ ਦੇ ਵਿੱਚ ਆਪਣੀ ਦੇ ਵਿੱਚ ਲੀਨ ਰਹੇ ਤੇ ਪ੍ਰਭੂ ਦਾ ਨਾਮ ਜਪ ਕੇ ਜਿਹੜਾ ਆਪਣਾ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ, ਜਿਸ ਦੇ ਕਾਰਨ ਅੱਜ ਦੇਸਾਂ ਵਿਦੇਸਾਂ ਤੋਂ ਦੁਨੀਆ ਦਰਸ਼ਨ ਕਰਨ ਆਉਂਦੀ ਹੈ। ਤੇ ਆਹ ਸਾਰੀ ਸੰਗਤ ਆ ਜਿਹੜੀ ਪੰਜਾਬ ਤੋਂ ਆਈ ਹੋਈ ਆ, ਲਗਭਗ ਸਾਢੇ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਦਾ ਜਿਹੜਾ ਇੱਥੋਂ ਫਾਸਲਾ ਹੈਗਾ ਭਗਤ ਨਾਮਦੇਵ ਜੀਆਂ ਦੇ ਜਨਮ ਸਥਾਨ ਦਾ ਪੰਜਾਬ ਤੋਂ। ਕੋਈ ਵੀ ਪੰਜਾਬ ਦਾ ਏਰੀਆ ਹੋਵੇ, ਕੋਈ ਵੀ ਪਿੰਡ ਹੋਵੇ, ਤੇ ਇਸ ਜਗ੍ਹਾ ਤੋਂ ਜਿਹੜਾ ਅੰਦਰ ਦੀ ਜਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੋਂ ਜਿਹੜਾ ਬੈਠ ਕੇ ਅੰਦਰ ਦੀ ਜਾਇਆ ਜਾਂਦਾ, ਸੰਗਤ ਬੈਠੇ ਬੈਠੇ ਜਾਂਦੀ ਆ ਤੇ ਜ਼ਿਆਦਾ ਨੀਵੀਂ ਜਿਹੜਾ ਹੋਣ ਦੇ ਕਾਰਨ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇਤਿਹਾਸਕ ਇਤਿਹਾਸ ਨੂੰ ਸਾਂਭ ਕੇ ਰੱਖਿਆ ਹੋਇਆ, ਕਿਸੇ ਤਰ੍ਹਾਂ ਵੀ ਇਸ ਦਾ ਨਵੀਨੀਕਰਨ ਜਿਹੜਾ ਕਰਨ ਦੀ ਕੋਸ਼ਿਸ਼ ਵੀ ਹੈ ਜਿਹੜੀ ਨਹੀਂ ਕੀਤੀ।
ਕਿਵੇਂ ਸੰਗਤਾਂ, ਜਿਵੇਂ ਤੁਹਾਨੂੰ ਦਿਖਾਇਆ, ਇੱਥੋਂ ਦੀ ਸੰਗਤਾਂ ਨੇ ਜਿਹੜੀਆਂ ਅੰਦਰ ਦੀ ਆ ਦੇਖੋ ਤੁਸੀਂ, ਕੋਡੇ ਹੋ ਕੇ ਜਾਣਾ ਪੈਂਦਾ। ਦੇਖੋ ਜੀ, ਇਹ ਰਿਹਾਇਸ਼, ਉਹ ਇਤਿਹਾਸਕ ਕਮਰਾ ਜਿੱਥੇ ਭਗਤ ਨਾਮਦੇਵ ਜੀ ਦਾ ਜਿਹੜਾ
ਫਤਿਹ। ਸਾਧ ਸੰਗਤ ਜੀ, ਲੱਖ ਲੱਖ ਵਧਾਈ ਤੁਹਾਨੂੰ, ਜੀ ਆਇਆਂ ਨੂੰ। ਤੁਸੀਂ ਬਾਬਾ ਜੀ ਦੇ ਘਰੇ ਦਰਸ਼ਨ ਕਰਨ ਵਾਸਤੇ ਆਏ ਹੋ, ਬੜੇ ਕਰਮਾਂ ਵਾਲੇ, ਭਾਗਾਂ ਵਾਲੇ ਹੋ। ਇਸ ਪਿੰਡ ਦਾ ਨਾਮ ਤੇ ਨਰਸੀ ਬਾਹਮਣੀ। ਜਦੋਂ ਨਾਮਦੇਵ ਜੀ ਪੈਦਾ ਹੋਏ ਨੇ, ਬਾਅਦ ਦੇ ਵਿੱਚ ਗਿਆਨੀ ਜੈਲ ਸਿੰਘ ਜਦੋਂ ਰਾਸ਼ਟਰਪਤੀ ਬਣਿਆ, ਮੱਥਾ ਟੇਕਣ ਵਾਸਤੇ ਆਏ ਨੇ, ਉਹਨਾਂ ਨੇ ਇਸ ਪਿੰਡ ਦਾ ਹੀ ਨਾਮ ਦੇਵੀ ਕੀ ਕਰਦੀ ਇਸ ਪਿੰਡ ਦਾ ਨਾਮ ਤੇ ਨਰਸੀ ਬਾਹਮਣੀ। ਜਦੋਂ ਨਾਮਦੇਵ ਜੀ ਪੈਦਾ ਹੋਏ ਨੇ, ਬਾਅਦ ਦੇ ਵਿੱਚ ਗਿਆਨੀ ਜੈਲ ਸਿੰਘ ਜਦੋਂ ਰਾਸ਼ਟਰਪਤੀ ਬਣਿਆ, ਮੱਥਾ ਟੇਕਣ ਵਾਸਤੇ ਆਏ ਨੇ, ਉਹਨਾਂ ਨੇ ਇਸ ਪਿੰਡ ਦਾ ਹੀ ਨਾਮ ਬਦਲ ਕੇ ਨਰਸੀ ਨਾਮਦੇਵ ਰੱਖਤਾ, ਕਿਉਂਕਿ ਨਾਮਦੇਵ ਜੀ ਸ਼੍ਰੋਮਣੀ ਭਗਤ ਇਕਾਹਠ ਸ਼ਬਦ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਬਹੱਤਰ ਵਾਰ ਇਹਨਾਂ ਨੂੰ ਦਰਸ਼ਨ ਹੋਏ ਤੇ ਕ੍ਰਿਸ਼ਨ ਭਗਵਾਨ ਦੇ। ਮਹਾਰਾਸ਼ਟਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੂੰ ਬਿਠਲ ਦੇਵਤਾ ਕਹਿੰਦੇ, ਬਿਠਲ ਦੇ ਪੁਜਾਰੀ ਤੇ। ਇਹਨਾਂ ਦੇ ਪਿਤਾ ਦਾ ਨਾਮ ਦਾਮ ਸ੍ਰੇਸ਼ਟ ਸੀ, ਮਾਤਾ ਦਾ ਨਾਮ ਤੇ ਗੋਨਾ ਬਾਈ, ਘਰ ਵਾਲੀ ਦਾ ਨਾਮ ਤੇ ਰਾਜਾ ਬਾਈ। ਗੋਨਾ ਬਾਈ ਦੇ ਕੁੱਖੋਂ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਇਕੱਤਰ ਕਾਸ਼ੀ ਦਿਨ ਐਤਵਾਰ ਨੂੰ ਇਸ ਘਰ 'ਚ ਪੈਦਾ ਹੋਏ ਤੇ ਦੋ ਮਾਘ ਤੇਰਾਂ ਸੌ ਪੰਜਾਹ ਬ੍ਰਹਮਲੀਨ ਹੋਏ ਤੇ ਜ਼ਿਲ੍ਹਾ ਗੁਰਦਾਸਪੁਰ, ਪਿੰਡ ਘੁਮਾਣ। ਅਠਾਰਾਂ ਸਾਲ ਘੁਮਾਣ ਰਹੇ ਤੇ ਅੱਸੀ ਸਾਲ ਦੀ ਬਿਰਧ ਅਵਸਥਾ 'ਚ ਚੋਲਾ ਛੱਡਿਆ ਸੀ। ਚੋਲਾ ਛੱਡਣ ਤੋਂ ਪਹਿਲਾਂ ਬਾਬਾ ਬੋਹੜ ਦਾਸ ਜੀ ਨੂੰ ਗੁਰਗੱਦੀ ਦੇ ਕੇ ਗਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਕੀ ਭਾਈ।
ਇਸ ਤਰ੍ਹਾਂ ਜਿਹੜਾ ਇਹ ਪੁਰਾਣੀ ਉਹ ਇਤਿਹਾਸਕ ਜਗ੍ਹਾ, ਜੋ ਗਿਆਨੀ ਜੈਲ ਸਿੰਘ ਜੀ ਨੇ ਰਾਸ਼ਟਰਪਤੀ ਜਦੋਂ ਬਣੇ ਨੇ ਗਿਆਨੀ ਜੈਲ ਸਿੰਘ, ਉਹਨਾਂ ਨੇ ਇਸ ਜਗ ਸਥਾਨ 'ਤੇ ਪਿੰਡ ਦਾ ਨਾਮ ਹੀ ਬਦਲ ਕੇ ਜਿਹੜਾ ਨਰਸੀ ਨਾਮਦੇਵ ਰੱਖਤਾ ਸੀ। ਨਰਸੀ ਬਾਹਮਣੀ ਨਾਮ ਹੁੰਦਾ ਸੀ ਇਸ ਪਿੰਡ ਦਾ। ਵਾਹ ਵਾਹਿਗੁਰੂ, ਨਰਸੀ ਭਗਤ ਰਾਮਦੇਵ ਜੀ, ਧੰਨ ਧੰਨ ਬਾਬਾ ਜੀ।